ਪੈਨਸ਼ਨਰ ਵੈਲਫੇਅਰ ਫੈਡਰੇਸ਼ਨ ਪਹਿਲਵਾਨ ਪੰਜਾਬ ਵੱਲੋਂ ਰਿਟਾਇਰਡ ਮੁਲਾਜ਼ਮਾਂ ਦੀ ਲੰਬੇ ਸਮੇਂ ਤੋਂ ਲਟਕ ਰਹੀਆਂ ਮੰਗਾਂ ਬਾਰੇ ਜਲੰਧਰ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਗਈ। ਜਥੇਬੰਦੀ ਦੇ ਪ੍ਰਧਾਨ ਅਮਰਜੀਤ ਸਿੰਘ ਬਾਬਾ ਤੇ ਹੋਰਨਾਂ ਨੇ ਦੱਸਿਆ ਕਿ ਦੋ ਹਜ਼ਾਰ ਬਾਈ ਵਿੱਚ ਹੋਈਆਂ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਦੌਰਾਨ ਸੱਤਾਧਾਰੀ ਸਰਕਾਰ ਵੱਲੋਂ ਸੂਬੇ ਦੇ ਮੁਲਾਜ਼ਮਾਂ, ਕਿਸਾਨਾਂ, ਮਜ਼ਦੂਰਾਂ ਅਤੇ ਠੇਕੇ ਵਾਲੇ ਸਾਰੇ ਕਾਮਿਆਂ ਨਾਲ ਕਈ ਵਾਅਦੇ ਕੀਤੇ ਗਏ ਸਨ। ਇਸ ਤੋਂ ਇਲਾਵਾ ਨੌਜਵਾਨਾਂ ਨੂੰ ਵਿਦੇਸ਼ਾਂ ਵਿੱਚ ਜਾਣ ਤੋਂ ਰੋਕਣ, ਚਾਰ ਹਫ਼ਤਿਆਂ ਵਿੱਚ ਨਸ਼ਾ ਬੰਦ ਕਰਨ ਅਤੇ ਨਵੀਆਂ ਸਨਅਤਾਂ ਸਥਾਪਿਤ ਕਰਕੇ ਸੂਬੇ ਨੂੰ ਰੰਗਲਾ ਪੰਜਾਬ ਬਣਾਉਣ ਦਾ ਵਾਅਦਾ ਕੀਤਾ ਗਿਆ ਸੀ, ਪਰ ਆਪ ਸਰਕਾਰ ਨੇ ਇਹਨਾਂ ਵਿੱਚੋਂ ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ।
ਅਸੀਂ ਇੱਕ ਵਾਰੀ ਟੈਕਸ ਕਟਾ ਲਿਆ, ਜਦੋਂ ਸਾਨੂੰ ਤਨਖਾਹ ਮਿਲੀ, ਸਾਨੂੰ ਜਦੋਂ ਪੈਨਸ਼ਨ ਮਿਲੀ, ਉਹ ਸਾਡੇ ਜਿੰਨੀ ਪੇ ਬਚੀ ਅਸੀਂ ਆਪਣੇ ਬੈਂਕ ਅਕਾਊਂਟ ਦੇ ਵਿੱਚ ਜਮ੍ਹਾਂ ਕਰ ਲਈ, ਸੇਵਿੰਗ ਅਕਾਊਂਟ ਦੇ ਵਿੱਚ। ਜਦੋਂ ਅਸੀਂ ਬਿਮਾਰ ਹੋ ਗਏ, ਆਪਣੇ ਖਾਤੇ ਚੋਂ ਇਨਕਮ ਟੈਕਸ ਕੱਟੇ ਹੋਏ ਤੋਂ ਅਸੀਂ ਆਪਣੇ ਇਲਾਜ ਤੇ ਪੈਸੇ ਲਾਏ, ਉਹਦੇ ਉੱਤੇ ਫੇਰ ਜਦੋਂ ਰੀਇੰਬਰਸਮੈਂਟ ਮਿਲਦੀ ਹੈ ਤੇ ਉਹ ਇਨਕਮ 'ਚ ਸ਼ੋਅ ਕਰਕੇ ਸਾਡੇ ਤੇ ਟੈਕਸ ਕੱਟਿਆ ਜਾਂਦਾ। ਐਡਾ ਵੱਡਾ ਮਜ਼ਾਕ ਮਤਲਬ ਸਾਡੇ ਨਾਲ ਹੋ ਰਿਹਾ, ਐਡੀ ਵੱਡੀ ਜ਼ਿਆਦਤੀ ਹੋ ਰਹੀ ਹੈ। ਤੇ ਇਹ ਜਿਹੜੀ ਪ੍ਰੀ ਪੂਰਤੀ ਬਿੱਲਾਂ ਦੀ ਹੈ, ਇਹਦੀ ਜਿਹੜੀ ਰਕਮ ਮਿਲਦੀ ਹੈ ਉਹ ਇਨਕਮ ਟੈਕਸ ਦੇ ਵਿੱਚ ਸ਼ਾਮਲ ਨਹੀਂ ਹੋਣੀ ਚਾਹੀਦੀ, ਸਾਡੀ ਇਨਕਮ 'ਚ ਸ਼ਾਮਲ ਨਹੀਂ ਹੋਣੀ ਚਾਹੀਦੀ ਉਹਦੇ ਤੇ।